ਬਾਬੇ ਦੀ ਬਾਣੀ ਨੇ ਕਿਹਾ, ਜਿਨ ਮਨ ਹੋਰ ਮੁਖ ਹੋਰ ਸੇ ਗੰਢੇ ਕੱਚਿਆ। ਦਾ ਕਦੀ ਵੀ ਸਾਥ ਨਹੀਂ ਦੇ ਸਕਦੇ ਜਿਨ੍ਹਾਂ ਨੇ ਅੱਜ ਤੱਕ ਪੰਥ ਦੇ ਨਾਲ ਗਦਾਰੀ ਕੀਤੀ, ਜਿਨ੍ਹਾਂ ਨੇ ਅੱਜ ਤੱਕ ਪੰਥ ਨੂੰ ਵਰਤਿਆ ਏ।
ਸ਼੍ਰੋਮਣੀ ਕਮੇਟੀ ਨੂੰ ਦੋ ਫਾੜ ਨਹੀਂ ਕਰ ਸਕਦੇ। ਕੀ ਕੀਤਾ ਇਹਨਾਂ ਨੇ ਅੱਜ ਤੱਕ ਕੌਮ ਦਾ? ਦੱਸਣ ਤੇ ਹੀ ਕਿਉਂ ਜਥੇਦਾਰ ਮੰਨੀਏ? ਇਹ ਮੋਰਚੇ ਵਿੱਚ ਆਉਂਦੇ ਰਹੇ ਆ।
ਦੋਸਤੋ, ਪੀਐਨ ਮੀਡੀਆ ਦੇ ਨਾਲ ਜੁੜੇ ਇਸ ਵੇਲੇ ਦੀ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਜਿਵੇਂ ਤੁਸੀਂ ਜਾਣਦੇ ਹੋਵੋਗੇ ਕਿ ਕੌਮੀ ਇਨਸਾਫ ਮੋਰਚੇ ਦਾ ਜਦੋਂ ਜ਼ਿਕਰ ਹੁੰਦਾ ਹੈ ਤਾਂ ਇਹ ਵੀ ਤੁਹਾਡੀਆਂ ਅੱਖਾਂ ਸਾਹਮਣੇ ਤਸਵੀਰਾਂ ਆ ਜਾਣਗੀਆਂ ਕਿ ਤਕਰੀਬਨ ਸੱਤ ਜਨਵਰੀ ਦੇ ਦੋ ਵਜੇ ਤੋਂ ਲੈ ਕੇ ਜਿਹੜਾ ਮੋਰਚਾ ਲੱਗ ਜਾਂਦਾ ਹੈ ਵਾਈਪੀਐਸ ਚੌਂਕ, ਜੋ ਕਿ ਚੰਡੀਗੜ੍ਹ ਅਤੇ ਮੋਹਾਲੀ ਦੀ ਸਰਹੱਦ ਦੇ ਉੱਪਰ ਮੌਜੂਦ ਹੈ, ਤਾਂ ਮੀਂਹ ਦੀਆਂ ਬਰਸਾਤ ਦੀਆਂ ਰਾਤਾਂ ਵੀ ਉਸੇ ਜਗ੍ਹਾ ਦੇ ਉੱਪਰ ਗੁਜ਼ਾਰ ਦਿੱਤੀਆਂ ਜਾਂਦੀਆਂ ਨੇ, ਜਿੱਥੇ ਇਸ ਮੋਰਚੇ ਦੇ ਵਿੱਚ ਸਮਾਜ ਦੇ ਨਾਲ, ਪੰਥ ਦੇ ਨਾਲ ਅਤੇ ਪੰਜਾਬ ਦੇ ਨਾਲ ਵੱਡੀਆਂ ਧਿਰਾਂ ਸ਼ਮੂਲੀਅਤ ਕਰਦੀਆਂ ਨਜ਼ਰ ਆਉਂਦੀਆਂ ਨੇ। ਤਾਂ ਉੱਥੇ ਹੀ ਜ਼ਿਕਰ ਕੀਤਾ ਜਾਂਦਾ ਹੈ ਬਾਪੂ ਲਾਭ ਸਿੰਘ ਦਾ, ਜਿਨ੍ਹਾਂ ਨੇ ਕਿਸਾਨੀ ਅੰਦੋਲਨ ਦੇ ਦਰਮਿਆਨ ਵੀ ਤਕਰੀਬਨ ਬਹੁਤ ਲੰਬਾ ਸਮਾਂ ਮਟਕਾ ਚੌਂਕ ਚੰਡੀਗੜ੍ਹ ਦੇ ਵਿੱਚ ਗੁਜ਼ਾਰ ਦਿੱਤਾ। ਤਾਂ ਇਸੇ ਦੇ ਵਿੱਚ ਜ਼ਿਕਰ ਕੀਤਾ ਜਾਵੇ ਤਾਂ ਜਿੱਥੇ ਧਾਰਮਿਕ ਅਤੇ ਰਾਜਨੀਤਿਕ ਧਿਰਾਂ ਦੇ ਨਾਲ ਸੰਬੰਧਿਤ ਜਿਹੜੇ ਵੱਖ-ਵੱਖ ਨੁਮਾਇੰਦੇ ਨੇ ਉਹ ਸ਼ਮੂਲੀਅਤ ਕਰਦੇ ਨਜ਼ਰ ਆਉਂਦੇ ਨੇ, ਔਰ ਉਹਨਾਂ ਦੇ ਵੱਲੋਂ ਵੱਡੀ ਦਾਅਵੇਦਾਰੀ ਇਹ ਵੀ ਕੀਤੀ ਜਾਂਦੀ ਹੈ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਚਾਹੁੰਦੇ ਹਾਂ, ਬੇਅਦਬੀਆਂ ਦੇ ਉੱਪਰ ਸਖਤ ਕਾਨੂੰਨ ਚਾਹੀਦੇ ਨੇ ਔਰ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਕਟਹਿਰੇ ਦੇ ਵਿੱਚ ਖੜਾ ਕਰਕੇ ਸਖਤ ਸਜ਼ਾਵਾਂ ਉਹਨਾਂ ਦੇ ਵਾਸਤੇ ਘੜੀਆਂ ਜਾਣੀਆਂ ਚਾਹੀਦੀਆਂ ਨੇ। ਪਰ ਅੱਜ ਮੋਰਚੇ ਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਹਰਿਆਣਾ ਕਮੇਟੀ ਦੇ ਸਾਬਕਾ ਪ੍ਰਧਾਨ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਸ਼ਮੂਲੀਅਤ ਕਰਦੇ ਨੇ, ਸਟੇਜ ਦੇ ਉੱਪਰ ਇੱਕ ਤਿੱਖੀ ਤਕਰੀਰ ਕਰਦੇ ਨੇ ਔਰ ਤਿੱਖੀ ਤਕਰੀਰ ਦੇ ਦੌਰਾਨ ਉਹਨਾਂ ਦੇ ਵੱਲੋਂ ਇਹ ਬਹੁਤ ਵੱਡੀ ਇੱਕ ਕਹਿ ਸਕਦੇ ਹਾਂ ਕਿ ਸਪੀਚ ਦੇ ਵਿੱਚ ਇੱਕ ਬਿਆਨ ਦਿੱਤਾ ਜਾਂਦਾ ਹੈ ਕਿ ਸਰਕਾਰ ਦੇ ਉੱਪਰ ਸਖਤ ਦਬਾਅ ਬਣਾਉਣਾ ਚਾਹੀਦਾ ਹੈ, ਕਿਸੇ ਵੀ ਕੀਮਤ ਦੇ ਉੱਪਰ ਇਹਨਾਂ ਜਦੋਂ ਤੱਕ ਇਹਨਾਂ ਮੰਗਾਂ ਨੂੰ ਨਹੀਂ ਮੰਨਿਆ ਜਾਂਦਾ ਉਦੋਂ ਤੱਕ ਪਿੱਛੇ ਵੱਲੇ ਨਹੀਂ ਪਰਤਣਾ ਚਾਹੀਦਾ। ਤਾਂ ਮੋਰਚੇ ਦੇ ਜਿਹੜੀ ਇੱਕ ਮੁੱਖ ਸਟੇਜ ਲੱਗੀ ਹੋਈ ਹੈ ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਹੈ, ਹਜ਼ੂਰੀ ਦੇ ਵਿੱਚੋਂ ਬੋਲਣ ਤੋਂ ਬਾਅਦ ਆਪਣੇ ਜਥੇ ਦੇ ਸਾਥੀਆਂ ਦੇ ਨਾਲ ਪੁਲਿਸ ਜਿਹੜੇ ਕਰਮਚਾਰੀ ਉਹਨਾਂ ਨੂੰ ਸੁਰੱਖਿਆ ਗਾਰਡ ਦਿੱਤੇ ਹੋਏ ਨੇ, ਉਹਨਾਂ ਦੇ ਨਾਲ ਸਟੇਜ ਤੋਂ ਵਾਪਸ ਆਪਣੀ ਕਾਰ ਵੱਲੇ ਪਰਤਦੇ ਨੇ। ਤਾਂ ਕੁਝ ਨੌਜਵਾਨਾਂ ਦੇ ਵੱਲੋਂ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਦੇ ਨਾਲ ਵਾਰਤਾਲਾਪ ਕੀਤਾ ਜਾਂਦਾ ਹੈ, ਜਿਹਦੇ ਵਿੱਚ ਪੁਲਿਸ ਕਰਮਚਾਰੀਆਂ ਦੇ ਵੱਲੋਂ ਜਾਂ ਉਹਨਾਂ ਦੇ ਸਾਥੀਆਂ ਦੇ ਵੱਲੋਂ ਵੀ ਕਿਤੇ ਨਾ ਕਿਤੇ ਰੋਕਣ ਦੇ ਯਤਨ ਕੀਤੇ ਜਾਂਦੇ ਨੇ, ਪਰ ਨੌਜਵਾਨਾਂ ਦੇ ਸਵਾਲ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਨੂੰ ਬਹੁਤ ਤਿੱਖੇ ਹੁੰਦੇ ਨੇ। ਉਹ ਕਹਿੰਦੇ ਨੇ ਕਿ ਤਕਰੀਬਨ ਲੰਬਾ ਸਮਾਂ ਜਿਹੜਾ ਸੀ ਬਰਗਾੜੀ ਦੇ ਵਿੱਚ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਨੇ ਅਤੇ ਧਿਆਨ ਸਿੰਘ ਮੰਡ ਦੀ ਅਗਵਾਈ ਦੇ ਵਿੱਚ ਮੋਰਚਾ ਲੱਗਾ ਰਿਹਾ, ਜਿਸ ਮੋਰਚੇ ਦੇ ਵਿੱਚ ਬਹੁਤ ਵੱਡੀ ਸ਼ਮੂਲੀਅਤ ਸਿੱਖ ਸੰਗਤ ਨੇ ਕੀਤੀ, ਤਾਂ ਵੱਖ-ਵੱਖ ਵਰਗਾਂ ਦੇ ਧਰਮਾਂ ਦੇ ਤਮਾਮ ਲੋਕਾਂ ਨੇ ਵੀ ਕੀਤੀ। ਪਰ ਨੌਜਵਾਨਾਂ ਦਾ ਇਹ ਵੀ ਇੱਕ ਤਿੱਖਾ ਸਵਾਲ ਸੀ ਕਿ ਉਸ ਮੋਰਚੇ ਨੂੰ ਵੇਚ ਦਿੱਤਾ ਗਿਆ, ਕਿਹੜੇ ਕਹਿ ਸਕਦੇ ਹਾਂ ਕਿ ਕਿਹੜੇ ਮੁੱਖ ਮੁੱਦੇ ਹੱਲ ਕੀਤੇ ਗਏ, ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਲੱਗਾ ਸੀ, ਬੇਅਦਬੀ ਇਨਸਾਫ ਨੂੰ ਲੈ ਕੇ ਲੱਗਾ ਸੀ, ਔਰ ਜਿਹੜੇ ਕੋਟ ਕਪੂਰੇ ਦੇ ਵਿੱਚ ਸਿੰਘ ਸ਼ਹੀਦ ਹੋ ਜਾਂਦੇ ਨੇ ਉਹਨਾਂ ਨੂੰ ਲੈ ਕੇ ਇਹ ਮੋਰਚਾ ਲੱਗਾ ਗਿਆ ਸੀ। ਪਰ ਇਹਨਾਂ ਤਮਾਮ ਮੋਰਚਿਆਂ ਦੇ ਵਿੱਚੋਂ ਇੱਕ ਵੀ ਮੰਗ ਜਿਹੜੀ ਸਿੱਖਾਂ ਦੀ ਸੀ ਉਸ ਮੰਗ ਨੂੰ ਪੂਰਿਆ ਨਹੀਂ ਕੀਤਾ ਗਿਆ। ਤਾਂ ਨੌਜਵਾਨਾਂ ਦੇ ਵੱਲੋਂ ਇਹ ਵੀ ਸਵਾਲ ਕੀਤਾ ਜਾਂਦਾ ਹੈ ਕਿ ਜਦੋਂ ਕਿਸਾਨੀ ਅੰਦੋਲਨ ਚੱਲਦਾ ਸੀ ਤਾਂ ਤੁਹਾਡਾ ਬੀਜੇਪੀ ਦੇ ਨਾਲ, ਖਾਸ ਕਰ ਹਰਿਆਣਾ ਦੇ ਮੁੱਖ ਮੰਤਰੀ ਸ੍ਰੀ ਮਨੋਹਰ ਲਾਲ ਖੱਟਰ ਦੇ ਨਾਲ ਬਹੁਤ ਗੂੜਾ ਸੰਬੰਧ ਸੀ, ਬਹੁਤ ਵੱਡੀ ਸਾਂਝਗਾਂਢ ਸੀ। ਆਮ ਕਰਕੇ ਜਿਹੜੇ ਭਾਜਪਾ ਦੇ ਆਗੂ ਕਹਿ ਸਕਦੇ ਆ ਕਿ ਉਹ ਤੁਹਾਡੇ ਕੋਲ ਮਿਲਣ ਵਾਸਤੇ ਕਿਸਾਨੀ ਅੰਦੋਲਨ ਦੇ ਦਰਮਿਆਨ ਵੀ ਆਉਂਦੇ ਸੀ, ਜਦੋਂ ਕਿ ਜਿਹੜੇ ਪੰਜਾਬ ਅਤੇ ਜਿਹੜੇ ਕਿਰਤੀ ਭਾਈਚਾਰੇ ਦੇ ਨਾਲ ਸੰਬੰਧਿਤ ਲੋਕ ਸਨ ਉਹਨਾਂ ਦੇ ਨਾਲੋਂ ਜਾਂ ਉਹਨਾਂ ਨੇ ਆਪਣਾ ਨਾਤਾ ਉਹਨਾਂ ਲੀਡਰਸ਼ਿਪ ਦੇ ਨਾਲੋਂ ਤੋੜਿਆ ਹੋਇਆ ਸੀ ਬੀਜੇਪੀ ਦੇ ਨਾਲੋਂ। ਪਰ ਤੁਹਾਡੀ ਉਸ ਸਮੇਂ ਵੀ ਸਾਂਢ ਗਾਂਢ ਰਹੀ। ਇਸੇ ਉਸ ਸਮੇਂ ਦੇ ਦਰਮਿਆਨ ਤੁਸੀਂ ਇਹ ਵੀ ਕਿਹਾ ਸੀ ਕਿ ਕਿਸਾਨੀ ਅੰਦੋਲਨ ਦਾ ਮੈਂ ਸਮਝੌਤਾ ਕਰਵਾਵਾਂਗਾ ਸੈਂਟਰ ਦੇ ਨਾਲ, ਮੈਂ ਬੀਜੇਪੀ ਦੇ ਨਾਲ ਗੱਲ ਕਰਾਂਗਾ ਔਰ ਕਿਸਾਨੀ ਅੰਦੋਲਨ ਦਾ ਸਮਝੌਤਾ ਕਰਾਵਾਂਗਾ, ਖੇਤੀ ਬਿੱਲ ਰੱਦ ਹੋਣਗੇ ਜਾਂ ਉਹਦੇ ਵਿੱਚ ਅਮੈਂਡਮੈਂਟ ਹੋ ਸਕਦੀ ਹੈ। ਪਰ ਨੌਜਵਾਨਾਂ ਨੇ ਇਹ ਸਵਾਲ ਕੀਤਾ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਬੇਅਦਬੀਆਂ ਨੂੰ ਲੈ ਕੇ ਤੁਸੀਂ ਅੱਜ ਤੱਕ ਕੀ ਕੀਤਾ? ਅੱਜ ਮੋਰਚੇ ਦੇ ਹਮਦਰਦ ਬਣ ਕੇ ਇਸ ਜਗ੍ਹਾ ਦੇ ਉੱਪਰ ਆਏ ਹੋ ਕੇਵਲ ਆਪਣੀ ਚੌਧਰ ਦੇ ਖਾਤਰ। ਨੌਜਵਾਨਾਂ ਦੇ ਬਹੁਤ ਤਿੱਖੇ ਸਵਾਲ ਸੀ, ਤਾਂ ਉਹ ਸਵਾਲ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਔਰ ਇਹਦੇ ਵਿੱਚ ਇੱਕ ਜ਼ਿਕਰਯੋਗ ਹੋਰ ਹੈ ਕਿ ਡੇਰਾ ਰਾਧਾ ਸੁਆਮੀ ਨੂੰ ਲੈ ਕੇ ਵੀ ਜਥੇਦਾਰ ਬਲਜੀਤ ਸਿੰਘ ਨੂੰ ਨੌਜਵਾਨਾਂ ਦੇ ਵੱਲੋਂ ਇੱਕ ਤਿੱਖੇ ਸਵਾਲ ਕੀਤੇ ਗਏ। ਸਭ ਤੋਂ ਪਹਿਲਾਂ ਜਿਹੜਾ ਸਮੁੱਚਾ ਵਾਤਾਵਰਨ ਕੌਮੀ ਇਨਸਾਫ ਮੋਰਚੇ ਦੀ ਸਟੇਜ ਦੇ ਬਾਹਰ-ਬਾਹਰ ਨੌਜਵਾਨਾਂ ਨੇ ਆਪਣੇ ਸਵਾਲਾਂ ਦਾ ਕੀਤਾ ਹੈ, ਉਹ ਤੁਹਾਡੇ ਨਾਲ ਸਾਂਝਾ ਵੀ ਕਰਦੇ ਜਾਂਦੇ ਆ।
ਹੋਰ ਸੇ ਕਾਂਡੇ ਕੱਚਿਆ, ਜਿੰਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਜਿਨ੍ਹਾਂ ਦਾ ਮੁੱਖ ਹੋਰ ਹੈ, ਜਿਨ੍ਹਾਂ ਦਾ ਮੁੱਖ ਹੋਰ ਹੈ, ਮਨ ਹੋਰ ਹੈ, ਉਹ ਕੀ ਕਰ ਸਕਦੇ ਨੇ? ਇੱਕ ਪਾਸੇ ਬੀਜੇਪੀ ਦੇ ਕੋਲ ਬੈਠਣਾ, ਇੱਕ ਪਾਸੇ ਇੱਥੇ ਵੀ ਆ ਕੇ ਕਹਿ ਦੇਣਾ ਅਸੀਂ ਪੰਥ ਦਾ ਸਾਥ ਦੇਵਾਂਗੇ। ਬਾਬੇ ਦੀ ਬਾਣੀ ਨੇ ਕਿਹਾ ਜਿੰਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ।
ਦੇਖੋ ਭਾਈ, ਇੱਕ ਗੱਲ ਕਰਨੀ ਆ
ਉਹ ਭਾਂਡੇ ਕੱਚੇ ਨੇ, ਉਹ ਭਾਂਡੇ ਕੱਚੇ ਨੇ।
ਬਸ।
ਉਹ ਕਦੀ ਵੀ ਪੰਥ ਦਾ ਉਹ ਪੰਥ ਦਾ ਕਦੀ ਵੀ ਸਾਥ ਨਹੀਂ ਦੇ ਸਕਦੇ ਜਿਨ੍ਹਾਂ ਨੇ ਅੱਜ ਤੱਕ ਪੰਥ ਦੇ ਨਾਲ ਗਦਾਰੀ ਕੀਤੀ, ਜਿਨ੍ਹਾਂ ਨੇ ਅੱਜ ਤੱਕ ਪੰਥ ਨੂੰ ਵਰਤਿਆ ਏ, ਨੌਜਵਾਨਾਂ ਨੂੰ ਵਰਤਿਆ, ਉਹ ਕਿਸ ਤਰ੍ਹਾਂ ਪੰਥ ਦਾ ਸਾਥ ਦੇ ਸਕਦੇ ਨੇ?
ਦੇਖੋ ਜੀ, ਗੱਲ ਸੁਣੋ। ਮੁਰਦਾਬਾਦ। ਉਹ ਦੇਖੋ ਜੀ, ਇਹਨਾਂ ਨੇ ਕਿਹਾ ਕਿ ਅਸੀਂ ਸਰਕਾਰ ਅੱਗੇ ਮੰਗਾਂ ਰੱਖਣ ਦੇ ਆ, ਅਸੀਂ ਮੰਗਾਂ ਰੱਖਣੀ ਆ। ਸੰਤਾਂ ਨੇ ਕਿਹਾ ਕਿ ਜੇ ਇਨਸਾਫ ਨਹੀਂ ਦਿੰਦੇ ਤਾਂ ਇਨਸਾਫ ਲੈਣਾ ਆਉਂਦਾ ਏ। ਅਸੀਂ ਹੱਕ ਲੈਣ ਆਏ, ਮੰਗਾਂ ਮੰਗਣੀ, ਭਿਖਾਰੀ ਨਹੀਂ, ਅਸੀਂ ਹੱਕ ਲੈਣ ਆਏ ਤਾਂ ਲੈ ਕੇ ਜਾਵਾਂਗੇ। ਤੇ ਇਹਨਾਂ ਦੀ ਉਹਨਾਂ ਨਾਲ ਸਾਂਝ ਹੈ। ਜੇ ਰਾਧਾ ਸੁਆਮੀ ਆਪਣੇ ਆਪ ਨੂੰ ਗੁਰੂ ਸੋਚਦੇ ਆ, ਉਹ ਗੁਰੂ ਦਾ ਉਹ ਗੁਰੂ ਦਾ ਨਿਰਾਦਰ ਕਰਦੇ ਆ।
ਅਸੀਂ ਸਵਾਲ ਕਰ ਰਹੇ ਹਾਂ, ਸਾਨੂੰ ਧੱਕੇ ਮਾਰ ਰਹੇ ਆ। ਇਹਨਾਂ ਨੇ ਰਾਧਾ ਸਵਾਮੀਆਂ ਦੇ ਅੱਗੇ ਨੱਕ ਰਗੜਿਆ।
ਇਹ ਰਾਧਾ ਸੁਆਮੀਆਂ ਨਾਲ ਸਾਂਝ ਆ, ਖੱਟਰ ਦੇ ਨਾਲ ਇਹਨਾਂ ਦੀ ਸਾਂਝ ਆ, ਜਿਹੜਾ ਕਹਿੰਦਾ ਵੀ ਸੰਤਾਂ ਦੀ ਫੋਟੋ।
ਰਾਧਾ ਸਵਾਮੀ ਕੌਣ ਨੇ?
ਗੁਰੂ ਘਰਾਂ 'ਚ ਲੱਗੀ ਆ, ਉੱਥੇ ਵੀ ਜਾ ਨਹੀਂ ਉੱਥੇ ਜਾਂਦਾ ਨਹੀਂ ਆ।
ਨਿਰੰਕਾਰੀਆਂ ਦੇ ਅੱਗੇ ਨੱਕ ਰਗੜਿਆ। ਇਹ ਮੋਹਨ ਲਾਲ ਖੱਟੜ ਦੇ ਅੱਗੇ ਝੁਕੇ ਨੇ।
ਜਿਹੜਾ ਸੰਤਾਂ ਦੇ ਖਲੋਤੇ ਆ, ਉੱਥੇ ਝੁਕੇ ਨੇ, ਕਦੀ ਨਹੀਂ ਹੋ ਸਕਦੇ ਇਹਨਾਂ ਨੂੰ ਜਥੇਦਾਰ ਨਹੀਂ।
ਇਹ ਪੰਥ ਦੇ ਜਥੇਦਾਰ ਕਦੀ ਨਹੀਂ ਹੋ ਸਕਦੇ, ਅਸੀਂ ਨਹੀਂ ਜਥੇਦਾਰ ਮੰਨਦੇ।
ਇਹ ਬਸ ਹੁਣ ਇੱਥੇ ਆਪਣੀ ਹੋਂਦ, ਜਦੋਂ ਇਹ ਹਰਿਆਣਾ ਕਮੇਟੀ ਦੇ ਪ੍ਰਧਾਨ ਸੀ ਉਦੋਂ ਕਿਉਂ ਨੀ ਇਹਨਾਂ ਬੰਦੀ ਸਿੰਘਾਂ ਦੀ ਗੱਲ ਕੀਤੀ? ਅੱਜ ਇਹਨਾਂ ਨੂੰ ਪ੍ਰਧਾਨ ਤੋਂ ਹਟਾ ਦਿੱਤਾ ਗਿਆ ਹੈ, ਅੱਜ ਇੱਥੇ ਆਏ ਆ।
ਇਹਨਾਂ ਨੇ ਬਰਗਾੜੀ ਮੋਰਚਾ ਵੇਚਿਆ, ਬਰਗਾੜੀ ਮੋਰਚਾ।
ਇਹ ਮੋਰਚੇ ਵੇਚਣਾ ਚਾਹੁੰਦੇ, ਮੋਰਚੇ ਖਰਾਬ ਕਰਨਾ ਚਾਹੁੰਦੇ ਆ।
ਅਸੀਂ ਸਿਰਫ ਬਾਬਾ ਜੀ ਇੱਕ ਇੱਕ ਬੇਨਤੀ ਕਰਨਾ ਚਾਹੁੰਦੇ ਸੀ, ਇੱਕ ਜਿਹੜੀ ਬੇਨਤੀ ਕਰਨੀ ਸੀ, ਜੇ ਤੁਹਾਡੇ ਚੈਨਲ ਰਾਹੀਂ ਸੁਣਨ ਤਾਂ ਸਾਨੂੰ ਜ਼ਰੂਰ ਦੱਸਣ, ਚਾਹੇ ਸਾਨੂੰ ਜੋ ਮਰਜ਼ੀ ਕਹਿਣ, ਧਰਮ ਦਾ ਠੇਕੇਦਾਰ ਕੋਈ ਨਹੀਂ ਹੈ, ਸਭ ਸੇਵਾਦਾਰ ਹੈ।
ਇਹਨਾਂ ਨੂੰ ਮੋਰਚੇ ਤੋਂ ਦੂਰ ਰੱਖਿਆ ਜਾਵੇ ਬਸ।
ਅਸੀਂ ਇੱਕ ਬੇਨਤੀ ਕਰਨੀ ਸੀ ਵੀ ਨੌਜਵਾਨ ਤੁਹਾਡੇ ਤੋਂ ਖਫਾ ਹੈ ਬਰਗਾੜੀ ਮੋਰਚੇ ਨੂੰ ਲੈ ਕੇ, ਬਹਿਬਲ ਕਲਾਂ ਵਾਲੇ ਕਾਂਡ ਨੂੰ ਲੈ ਕੇ। ਜੇ ਉੱਥੇ ਸੰਤ ਸਮਾਜ ਇਕੱਠਾ ਹੋ ਸਕਦਾ, ਉੱਥੇ ਸੰਤ ਸਮਾਜ ਦਾ ਵਖਰੇਵਾ ਬਾਅਦ ਵਿੱਚ ਪਿਆ, ਤੇ ਅੱਜ ਇੱਥੇ ਕਿਉਂ ਨਹੀਂ ਤੁਸੀਂ ਇਕੱਠੇ ਹੋ ਸਕਦੇ? ਸਾਨੂੰ ਜੋ ਯੰਗਸਟਰਸ ਨੂੰ ਜਾਂ ਜੋ ਨੌਜਵਾਨੀ ਨੂੰ, ਸਿੱਖ ਨੌਜਵਾਨੀ ਨੂੰ ਤੁਹਾਡੇ ਤੇ ਰੋਸ ਹੈ, ਤੁਸੀਂ ਉਹਦੇ ਵਾਸਤੇ ਕੀ ਕਹਿਣਾ ਹੈ? ਤੇ ਸਾਨੂੰ ਧੱਕੇ ਮਾਰ ਕੇ
ਦੇਖੋ ਜੀ, ਇੱਕ ਇੱਕ
ਹੁਣ ਇੱਕ ਇੱਕ
ਬਾਹਰ ਕੀਤਾ ਗਿਆ,
ਗੱਲ ਸੁਣ,
ਬਾਈ ਜੀ,
ਕਿ ਉਹਨਾਂ ਦਾ ਫਰਜ਼ ਨਹੀਂ ਬਣਦਾ ਸੀ ਸਾਨੂੰ ਦੱਸਣ ਦਾ ਵੀ ਨੌਜਵਾਨੋ ਜੇ ਤੁਹਾਡੇ ਮਨ 'ਚ ਕੋਈ ਗੁੱਸਾ ਹੈ, ਅਸੀਂ ਪਹਿਲਾਂ ਗੱਲ ਕਰ ਲਓ, ਬਾਅਦ 'ਚ ਸਾਡੀ ਸੰਗਤ ਨਾਲ ਗੱਲ ਕਰ ਲਿਓ।
ਇੱਕ ਗੱਲ
ਨਹੀਂ ਕੀਤੀ ਗਈ, ਕਿਉਂ? ਇਹ ਕਿਉਂ? ਜੇ ਤੁਸੀਂ ਸੇਵਾਦਾਰ ਹੋ,
ਦੇਖੋ ਜੀ, ਇੱਕ ਇੱਕ ਗੱਲ,
ਬਾਈ ਜੀ, ਇੱਕ ਇੱਕ ਸਵਾਲ, ਇੱਕ ਸਵਾਲ ਲੈ ਲਓ, ਇੱਕ
ਜਥੇਦਾਰ ਹੋ, ਤਾਂ ਸਾਨੂੰ ਕਿਉਂ ਨਹੀਂ ਜਵਾਬ ਦਿੱਤਾ ਗਿਆ?
ਇੱਕ ਸਵਾਲ ਬਾਅਦ ਇੱਕ ਇੱਕ ਗੱਲ ਸੁਣ ਲਿਓ ਹੁਣ।
ਸਵਾਲ,
ਪਰ ਇਹਨਾਂ ਦਾ ਕਿੱਥੋਂ ਆਖਿਆ ਕਿ ਸ਼੍ਰੋਮਣੀ ਕਮੇਟੀ ਨੂੰ ਦੋ ਫੜ ਕਰ ਦੇਣ, ਇਹਨਾਂ ਨੇ ਦੋ ਫੜ ਕਰਤੀ। ਹੁਣ ਅਕਾਲ ਤਖਤ ਸਾਹਿਬ ਨੂੰ ਜਿਹੜੇ ਸਿੱਖ ਸਮਰਪਿਤ ਇਹਨਾਂ ਦੋਵਾਂ ਹਿੱਸਿਆਂ 'ਚ ਵੰਡਤੇ। ਸਾਡੀ ਸਰਮੌਰ ਸੰਸਥਾ ਅਕਾਲ ਜਿਹੜੀ ਸਾਡੀ ਸਿੱਖਾਂ ਦੀ ਸੁਪਰੀਮ ਕੋਰਟ ਆ, ਅਕਾਲ ਤਖਤ ਸਾਹਿਬ ਆ। ਸੁਪਰੀਮ ਕੋਰਟ ਦਾ ਕੀ ਆ ਕਿ ਇਹਨਾਂ ਨੇ ਉੱਥੇ ਕੇਸ ਲਾ ਕੇ ਤੇ ਇੱਕ ਹਰਿਆਣਾ ਵੱਖਰਾ ਬਣਾਤਾ, ਪੰਜਾਬ ਵੱਖਰਾ ਬਣਾਤਾ। ਅਸੀਂ ਉੱਥੇ ਦੇ ਬੰਦੇ ਬਦਲ ਸਕਦੇ ਹਾਂ, ਕੁਰਸੀਆਂ ਵਾਲੇ ਬਦਲ ਸਕਦੇ, ਜਥੇਦਾਰ ਬਦਲ ਸਕਦੇ ਹਾਂ, ਪਰ ਸ਼੍ਰੋਮਣੀ ਕਮੇਟੀ ਨੂੰ ਦੋ ਫੜ ਨਹੀਂ ਕਰ ਸਕਦੇ। ਕੀ ਕੀਤਾ ਇਹਨਾਂ ਨੇ ਏਦਾਂ ਕੌਮ ਦਾ ਦੱਸਣ ਤੇ ਹੈ ਕਿਉਂ ਜਥੇਦਾਰ ਮੰਨੀਏ? ਇਹ ਮੋਰਚੇ ਵੇਚਣ ਆਉਂਦੇ ਰਹੇ ਆ,
ਅਕਾਲ ਤਖਤ ਸਾਹਿਬ ਜਿਹਨੇ ਸਾਨੂੰ ਇਕੱਠਾ ਕਰਨਾ ਸੀ, ਉਹਦੇ ਨਾਂ ਤੇ ਅਸੀਂ ਵਖਰੇਵੇਂ ਪਾ ਲਏ ਆ, ਉਹਦੇ ਨਾਂ ਤੇ ਅਸੀਂ ਵਖਰੇਵੇਂ
ਉਹਦੇ ਨਾਂ ਤੇ ਵੱਖਰੇ ਪਾ ਲਏ ਆ।
ਇੱਕ
ਪਾਉਂਦੇ ਆ।
ਅਸੀਂ ਇੱਕ ਅਕਾਲ ਤਖਤ ਸਾਹਿਬ ਸਰਮੌਰ ਆ
ਗੱਲ ਸੁਣਿਓ, ਹੁਣ ਹੁਣ ਇੱਕ ਮਿੰਟ, ਹੁਣ ਇੱਥੇ ਗੱਲ ਹੋਰ ਹੋਵੇਗੀ। ਜਦੋਂ ਦਿੱਲੀ ਸਟੇਜ ਤੇ ਦੀਪ ਸਿੱਧੂ ਗਿਆ ਸੀ, ਕੌਮੀ ਸ਼ਹੀਦ ਦੀਪ ਸਿੱਧੂ ਜਦੋਂ ਦਿੱਲੀ ਸਟੇਜ ਤੇ ਗਿਆ, ਉਹਨੇ ਉਹਨਾਂ ਨੂੰ ਸਵਾਲ ਕੀਤੇ ਜਿਨ੍ਹਾਂ ਨੇ ਪੰਥ ਦੇ ਨਾਲ ਦਗਾ ਕੀਤਾ ਸੀ, ਉਹਨਾਂ ਨੂੰ ਸਵਾਲ ਕੀਤੇ। ਅੱਜ ਇਹ ਨਾ ਹੋਵੇ ਸਾਡੇ ਤੇ ਵੀ ਟੈਗ ਲਾਇਆ ਜਾਵੇ ਵੀ ਇਹ ਸਰਕਾਰ ਦੇ ਛੱਡੇ ਹੋਏ ਬੰਦੇ ਆ। ਦਿਲੋਂ ਤੁਰੇ ਆ, ਪੰਥ ਦਾ ਦਰਦ ਹੈ ਸਾਨੂੰ, ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦਾ ਖਿਲਰਿਆਂ ਦਾ ਦਰਦ ਹੈ।
ਬਿਲਕੁਲ
ਐਵੇਂ ਨਹੀਂ ਅਸੀਂ ਇੱਥੇ ਤੁਰੇ ਫਿਰਦੇ ਕਿ ਅਸੀਂ ਸਰਕਾਰ ਦੇ ਬੰਦੇ ਆ।
ਅਸੀਂ ਸੀਸ ਤਲੀ ਤੇ ਰੱਖ ਕੇ ਆਏ ਆ, ਸੀਸ ਤਲੀ ਤੇ ਰੱਖ ਕੇ ਆਏ ਆ
ਇਹਨਾਂ ਨੇ ਦੀਪ ਦੀਪ ਸਿੱਧੂ ਨੂੰ ਵੀ ਭੰਡ ਦਿੱਤਾ ਸੀ ਉਸ ਉਸ ਮੋਰਚੇ ਦੇ ਵਿੱਚ।
ਤੇ
ਅਸੀਂ ਅਸੀਂ ਦਰਦ ਰੱਖਦੇ ਹਾਂ ਕੌਮ ਦਾ ਕਿ ਥੱਲੇ ਵੀ ਕੋਈ ਬੈਠਾ ਹੋਵੇ ਸਵਾਲ ਪੁੱਛਣ ਵਾਲਾ, ਅਸੀਂ ਸਵਾਲ ਪੁੱਛਿਆ, ਸਾਡੇ ਸਵਾਲਾਂ ਨੂੰ ਭੱਜੇ ਵੀ ਨੇ।
ਅਸੀਂ ਅਸੀਂ ਤੁਹਾਡੇ ਮੀਡੀਆ ਰਾਹੀਂ ਮੀਡੀਆ ਰਾਹੀਂ ਇਹ
ਇਹਨਾਂ ਨੇ ਸਾਡੇ ਨਾਲ ਕੀਤਾ ਨਾ, ਸਾਡਾ ਸਾਰਿਆਂ ਦਾ ਦਿਲ ਕਰਦਾ ਸੀ ਪਿੱਛੇ ਖੜੇ ਸੀ, ਅਸੀਂ ਇਹ ਗੱਲ ਸੋਚਦੇ ਸੀ ਜੋ ਸਾਡੇ ਨਾਲ ਵਿਤਕਰਾ ਕੀਤਾ ਇਹਨਾਂ ਨੇ ਕਿ ਅਸੀਂ ਇੱਥੋਂ ਜਾਣਾ ਚਾਹੀਦਾ ਸਾਨੂੰ ਕਿ ਨਹੀਂ, ਪਰ ਨਹੀਂ, ਅਸੀਂ ਇੱਥੇ ਹੀ ਡਟਾਂਗੇ, ਅਸੀਂ ਨਹੀਂ ਜਾਂਦੇ, ਅਸੀਂ ਇੱਥੇ ਖੜੇ ਹਾਂ, ਅਸੀਂ ਰਵਾਂਗੇ।
ਅਸੀਂ ਮੀਡੀਆ ਰਾਹੀਂ ਮੀਡੀਆ ਮੀਡੀਆ ਰਾਹੀਂ ਮੀਡੀਆ ਰਾਹੀਂ ਅਪੀਲ ਕਰਦੇ ਆ,
ਜੇ ਕੋਈ ਗੱਦਾਰ ਆਊਗਾ ਇੱਥੇ ਅਸੀਂ ਸਵਾਲ ਪੁੱਛਾਂਗੇ, ਜੇ ਨਹੀਂ ਸਾਡਾ ਸਪਸ਼ਟੀਕਰਨ ਦੇਵੇ, ਸਵਾਲ
ਸਵਾਲ
ਮੀਡੀਆ ਰਾਹੀਂ ਮੀਡੀਆ ਰਾਹੀਂ ਅਪੀਲ ਅਪੀਲ ਕਰਦੇ ਮੀਡੀਆ ਰਾਹੀਂ ਕਿ ਜਿਹੜਾ ਇੱਥੇ ਪੰਥਕ ਮੋਰਚੇ ਤੇ ਆਉਂਦਾ ਜਜ਼ਬਾ ਲੈ ਕੇ ਆਵੇ, ਕੋਈ ਸਰਕਾਰਾਂ ਦਾ ਕੋਈ ਬੰਦਾ ਇੱਥੇ ਕੋਈ ਜਿਹੜਾ ਸਰਕਾਰਾਂ ਦਾ ਦੱਲਾ ਨਾ ਹੋਵੇ ਕਿ ਜਿੱਧਰ ਦੀ ਹਵਾ ਵਗਦੀ ਉਧਰ ਨੂੰ ਜਿਹੜਾ ਰਿੜਨ ਵਾਲਾ ਬੰਦਾ ਉਹ ਨਾ ਹੋਵੇ, ਜਿਹੜਾ ਕੌਮ ਦੇ ਲਈ ਹਵਾਵਾਂ ਤੋਂ ਉਲਟ ਚੱਲਣ ਵਾਲਾ ਬੰਦਾ ਇੱਥੇ ਆਵੇ, ਨਹੀਂ ਤੇ ਏਦਾਂ ਹੀ ਸਵਾਲ ਹੋਣਗੇ ਉੱਤੇ।
ਨਾਲ ਕੇ ਗੱਲ ਕਰੇ।
ਤੇ ਕੋਈ ਜਿੱਡੇ ਵੀ ਸਾਡੇ ਸਵਾਲ ਹੀ ਕੋਈ ਨਜਾਇਜ਼ ਸਵਾਲ ਨਹੀਂ, ਭਲਕ ਨੂੰ ਸਾਨੂੰ ਗਦਾਰ ਕਹਿਣਗੇ, ਸਰਕਾਰੀ ਬੰਦੇ ਕਹਿਣਗੇ।
ਹਜੇ ਵੀ ਬੇਨਤੀ ਕਰਦੇ ਆਂ ਵੀ ਪੁੱਛਣ ਵਾਲੇ ਅਸੀਂ ਸਵਾਲ ਪੁੱਛਣੇ ਆ, ਹਜੇ ਵੀ ਬੇਨਤੀ ਕਰਦੇ ਆ ਤੁਹਾਡੇ ਚੈਨਲ ਰਾਹੀਂ।
ਸਾਰੇ ਜਾਇਜ਼ ਸਵਾਲ ਆ, ਜਿੰਨੇ ਸਵਾਲ ਕੀਤੇ ਆ ਸਾਡੇ ਸਵਾਲਾਂ ਦੇ ਜਵਾਬ ਦੇਣ, ਕਿਉਂਕਿ ਸੰਗਤ ਦੇ ਸਵਾਲ ਆ, ਸਾਡੇ ਇਕੱਲਿਆਂ ਦੇ ਸਵਾਲ ਨਹੀਂ। ਇਹਨਾਂ ਸਵਾਲਾਂ ਦੇ ਜਵਾਬ ਦੇ ਦੇਣ ਆਣ ਕੇ ਜਿਹੜੇ ਸਵਾਲ ਅਸੀਂ ਕੀਤੇ ਆ ਕਿ ਇਹ ਕਿਤੇ ਇਹ ਕੌਮ ਤੋਂ ਉਲਟ ਨਹੀਂ ਭੁਗਤੇ, ਅੱਜ ਤੱਕ ਕੌਮ ਤੋਂ ਉਲਟ ਭੁਗਤਦੇ ਰਹੇ।
ਇੱਕ ਸਵਾਲ ਕਰਨਾ ਪੱਤਰਕਾਰ।
ਸਵਾਲ ਕਰੋ ਤੁਸੀਂ।
ਸਵਾਲ ਲੈ ਲਓ, ਸਵਾਲ ਲੈ ਲਓ।
ਹਾਂਜੀ,
ਤੁਸੀਂ ਤੁਸੀਂ ਤੁਹਾਡੀ ਗੱਲ ਵੀ ਠੀਕ ਆ, ਪਰ ਪੰਥ ਪ੍ਰਥਮ ਆ।
ਅਠਾਰਵੀਂ ਸਦੀ ਦੀ ਗੱਲ ਕਰ ਲਈਏ ਜਾਂ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਵਖਰੇਵੇਂ ਉਦੋਂ ਵੀ ਸੀਗੇ ਮਿਸਲਾਂ ਦੇ ਵਿੱਚ, ਸੰਪਰਦਾਵਾਂ ਸੰਪਰਦਾਵਾਂ ਦੇ ਵਿੱਚ, ਪਰ ਜਦੋਂ ਪੰਥ ਤੇ ਗੱਲ ਆਉਂਦੀ ਸੀ ਸਾਰੇ ਇਕੱਠੇ ਹੁੰਦੇ ਸੀ।
ਬਿਲਕੁਲ ਬਿਲਕੁਲ, ਹਾਂਜੀ।
ਜੇ ਅੱਜ ਇਕੱਠੇ ਹੋ ਰਹੇ ਤਾਂ ਪ੍ਰੋਬਲਮ ਕੀ ਹੈ?
ਦੇਖੋ ਜੀ, ਅਸੀਂ ਅਸੀਂ ਇਕੱਠੇ ਹੋਣ ਤੋਂ ਨਹੀਂ ਰੋਕਿਆ, ਅਸੀਂ ਕਿਹਾ ਵਿਚਾਰ ਗੋਸ਼ਟ ਕਰੋ, ਸਾਡੇ ਜਵਾਬ ਦਿਓ ਤੁਸੀਂ, ਤੁਹਾਡੀ ਸਰਕਾਰ ਦੇ ਨਾਲ ਨੇੜਤਾ ਵਾ, ਇਕੱਠੇ ਕਿੱਦਾਂ ਹੋਏ? ਗੁਰੂ ਨਾਨਕ ਪਾਤਸ਼ਾਹ ਨੇ ਸਿੱਧਾ ਨਾਲ ਗੋਸ਼ਟ ਕੀਤੀ ਜਾ ਕੇ, ਜਿਹੜੇ ਗੋਸ਼ਟੀ ਆ ਸ਼ੁਰੂ ਤੋਂ ਸਾਡੇ ਇਤਿਹਾਸ ਦੇ ਵਿੱਚ ਪਿਆ, ਸਾਡੇ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਪਿਆ। ਅਸੀਂ ਕਿਹਾ ਕਿ ਵਿਚਾਰ ਸਾਡੇ ਸਵਾਲਾਂ ਦੇ ਜਵਾਬ ਦਿਓ, ਸੰਗਤ ਦੇ ਜਵਾਬ ਦਿਓ। ਉਹ ਭੱਜੇ ਕਿਉਂ ਆ? ਇਕੱਠੇ ਦੋ ਨਹੀਂ ਹੋਣਾ ਚਾਹੁੰਦੇ।
ਬਾਬਾ ਜੀ, ਜੇ ਇੱਕ ਪਿਓ ਦੇ ਦੋ ਪੁੱਤ ਹੋਣ ਨਾ, ਗੱਲ ਸੁਣਿਆ ਜੇ, ਤੁਹਾਡੀ ਗੱਲ ਦਾ ਜਵਾਬ ਮੈਂ ਦਿੰਦਾ। ਇੱਕ ਪਿਓ ਦੇ ਦੋ ਪੁੱਤ ਹੋਣ, ਇੱਕ ਦਾ ਮੂੰਹ ਇੱਧਰ ਨੂੰ ਹੋਵੇ ਤੇ ਇੱਕ ਦੂਜੇ ਦਾ ਇੱਧਰ ਨੂੰ। ਜੇ ਪਿਓ ਦੀ ਦਾੜੀ ਨੂੰ ਘਰੇ ਆ ਕੇ ਕੋਈ ਹੱਥ ਪਾਵੇ ਨਾ, ਦੋਨੇ ਪੁੱਤਰ ਪਤਾ ਕੀ ਕਹਿਣਗੇ? ਜੋ ਮਰਜ਼ੀ ਹੈ, ਸਾਡਾ ਪਿਓ ਹੈ, ਵਿਚਾਲਿਓਂ ਪਾੜ ਦਿਆਂਗੇ। ਪਰ ਅੱਜ ਸਿੱਖ ਪੰਥ 'ਚ ਕੀ ਹੁੰਦਾ? ਮੂੰਹ ਦੋਨਾਂ ਦੇ ਅੱਡ ਅੱਡ, ਪਿਓ ਦੀਆਂ ਬੇਅਦਬੀ ਹੁੰਦੀਆਂ, ਪੈਸਾ ਇਕੱਠਾ ਹੁੰਦਾ। ਇਹ ਕੀ ਮਤਲਬ ਹੋਇਆ? ਜੇ ਅਸੀਂ ਇੱਥੇ ਗੱਲ ਕਰ ਰਹੇ ਹਾਂ, ਸਾਡੀ ਗੱਲ ਦਾ ਜਵਾਬ ਦੇਣਾ ਬਣਦਾ ਸੀ ਕਿ ਨਹੀਂ? ਤੁਸੀਂ ਦੱਸੋ, ਤੁਸੀਂ ਸਾਡੀ ਗੱਲ ਦਾ ਜਵਾਬ ਦੇਣਾ ਬਣਦਾ ਕਿ ਨਹੀਂ ਬਣਦਾ?
ਦੱਸੋ, ਤੁਸੀਂ ਦੱਸੋ। ਇਹਨਾਂ ਨੇ ਪਹਿਲੇ ਮੋਰਚੇ ਨਹੀਂ ਵਿਕਾਏ।
ਮੰਨਿਆ ਯਾਰ, ਅਸੀਂ ਨਹੀਂ ਗੁਰੂ ਕੇ ਸਿੱਖ, ਪਰ ਸਾਡੇ ਦਿਲ 'ਚ ਵੀ ਦਰਦ ਹੈ, ਅਸੀਂ ਵੀ ਗੱਲ ਕਰਨੀ ਹੈ।
ਇਹ ਸਰਕਾਰ, ਇਹ ਕੌਮ ਕੌਮ ਤੋਂ ਉਲਟ ਇਹ ਇਹ ਕੌਣ ਪੱਤਰਕਾਰ ਸਾਰੇ ਦੱਸ ਦੋ, ਕੋਈ ਦੱਸ ਦੋ, ਨਹੀਂ ਭੁਗਤੇ ਤੇ ਤੁਸੀਂ ਦੱਸ ਦੋ।
ਸਾਡੀ ਗੱਲਾਂ ਦਾ ਕਿਉਂ ਨਹੀਂ ਜਵਾਬ ਦਿੱਤਾ ਗਿਆ?
ਸਾਡੇ ਸਵਾਲ ਬਿਲਕੁਲ ਜਾਇਜ਼ ਆ।
ਨਹੀਂ ਬੁਲਾਇਆ ਤਾਂ ਇਹਨਾਂ ਨੇ ਨਾ ਜਿਨ੍ਹਾਂ ਨੇ ਮੋਰਚਾ ਲਾਇਆ।
ਸ਼੍ਰੀ ਅਕਾਲ ਤਖਤ ਸਾਹਿਬ ਜਿੰਦਾਬਾਦ, ਸ਼੍ਰੀ ਅਕਾਲ ਤਖਤ ਸਾਹਿਬ ਜਿੰਦਾਬਾਦ, ਜਿੰਦਾਬਾਦ, ਸ਼੍ਰੀ ਅਕਾਲ ਤਖਤ ਸਾਹਿਬ ਜਿੰਦਾਬਾਦ।
ਬੁਲਾਇਆ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੇ ਤੁਸੀਂ ਦੇਖਿਆ ਕਿ ਨੌਜਵਾਨਾਂ ਦੇ ਵਿੱਚ ਵੀ ਭਾਰ।
ਬਾਬੇ ਦੀ ਬਾਣੀ ਨੇ ਕਿਹਾ, ਜਿਨ ਮਨ ਹੋਰ ਮੁਖ ਹੋਰ ਸੇ ਕੰਢੇ ਕੱਚਿਆ। ਦਾ ਕਦੀ ਵੀ ਸਾਥ ਨਹੀਂ ਦੇ ਸਕਦੇ ਜਿਨ੍ਹਾਂ ਨੇ ਅੱਜ ਤੱਕ ਪੰਥ ਦੇ ਨਾਲ ਗੱਦਾਰੀ ਕੀਤੀ, ਜਿਨ੍ਹਾਂ ਨੇ ਅੱਜ ਤੱਕ ਪੰਥ ਨੂੰ ਵਰਤਿਆ ਏ।
ਸ਼੍ਰੋਮਣੀ ਕਮੇਟੀ ਨੂੰ ਦੋ ਫਾੜ ਨਹੀਂ ਕਰ ਸਕਦੇ। ਕੀ ਕੀਤਾ ਇਹਨਾਂ ਨੇ ਏਦਾਂ ਕੌਮ ਦਾ? ਦੱਸਣ ਤੇ ਹੈ, ਕਿਉਂ ਜਥੇਦਾਰ ਮੰਨੀਏ? ਇਹ ਮੋਰਚੇ ਵੇਚਣ ਆਉਂਦੇ ਰਹੇ ਆ।
ਅਕਾਲ ਤਖਤ ਸਾਹਿਬ ਜੀ ਨੇ ਸਾਨੂੰ ਇਕੱਠਾ ਕਰਨਾ ਸੀ।